ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ aniket sharma। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ mata chintpurni ਜੀ ਦੇ navratre ਦਾ ਦੂਸਰਾ ਦਿਨ ਹੈ, ਤਾਂ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਤੇ ਤੁਹਾਨੂੰ ਪੂਰੀ ਰੌਣਕ ਹੈ ਜਿਹੜੀ ਕਿ ਦੇਖਣ ਨੂੰ ਮਿਲੇਗੀ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਪੰਜਾਬ ਭਰ ਤੋਂ ਹੀ ਨਹੀਂ ਬਲਕਿ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਉਂਦੇ ਨੇ mata chintpurni ਜੀ ਦੇ ਦਰਬਾਰ ਦੇ ਉੱਤੇ ਆਸ਼ੀਰਵਾਦ ਪ੍ਰਾਪਤ ਕਰਨ, ਉੱਥੇ ਨਤਮਸਤਕ ਹੋਣ। ਤਾਂ ਉਹਨਾਂ ਦੇ ਲਈ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਤਾਂ ਸੁਵਿਧਾਵਾਂ ਜਿਹੜੀਆਂ ਕਿ ਦਿੱਤੀਆਂ ਜਾ ਰਹੀਆਂ ਨੇ, ਭਾਵੇਂ ਉਹ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਲਗਭਗ 450 ਦੇ ਕਰੀਬ ਤੈਨਾਤ ਨੇ, ਤਾਂ ਉੱਥੇ ਹੀ ਜਿਹੜੀ ਕਿ ਸ਼ਰਧਾਲੂਆਂ ਵਾਸਤੇ ਇਸ ਵਾਰੀ medical ਫੈਸਿਲਿਟੀ ਵੀ ਜਿਹੜੇ ਕਿ medical camp ਵੀ ਰਸਤੇ ਦੇ ਵਿੱਚ ਲਗਾਏ ਗਏ ਨੇ। ਤਾਂ ਜੇਕਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਕੋਈ ਹੈਲਥ ਪ੍ਰੋਬਲਮ ਆਉਂਦੀ ਹੈ ਤਾਂ ਮੌਕੇ ਤੇ ਹੀ ਉਸ ਦਾ ਜਿਹੜਾ ਕਿ ਫਸਟ ਏਡ ਕਹਿ ਲਈਏ ਅਸੀਂ, ਉਸ ਨੂੰ ਜਿਹੜਾ ਕਿ ਟਰੀਟਮੈਂਟ ਦਿੱਤਾ ਜਾ ਸਕੇ। ਸੋ ਮੌਜੂਦ ਹੈ ਇੱਥੇ ਹੁਸ਼ਿਆਰਪੁਰ ਚੌਹਾਲ ਨਜ਼ਦੀਕ, ਜਿੱਥੋਂ ਕਿ ਪਹਿਲੀ ਚੜ੍ਹਾਈ ਦੀ ਸ਼ੁਰੂਆਤ ਹੀ ਹੁੰਦੀ ਹੈ, ਤਾਂ ਉੱਥੇ medical camp ਲਗਾਇਆ ਹੋਇਆ ਹੈ, ਤਾਂ ਉਹਨਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵੈਦ ਸੁਮਨ ਕੁਮਾਰ ਸੂਦ, ਪ੍ਰਧਾਨ ਧਨਵੰਤਰੀ ਵੈਦ ਮੰਡਲ ਪੰਜਾਬ।
ਸਰ, medical camp ਲਗਾਇਆ ਹੋਇਆ ਹੈ ਜੀ, ਤਾਂ ਕਿੰਨੀ ਕੁ ਜਿਹੜੀ ਕਿ ਸੁਵਿਧਾ ਦੇਣ ਦੇ ਵਿੱਚ ਲੋਕਾਂ ਨੂੰ ਸક્ષਮ ਰਹਿ ਰਿਹਾ ਹੈ?
ਅਸੀਂ ਆਉਂਦੇ ਜਾਂਦੇ ਮਰੀਜ਼ਾਂ ਨੂੰ ਦਵਾਈਆਂ free ਦਿੰਦੇ ਹਾਂ, ਚੈੱਕਅਪ ਕਰਦੇ ਹਾਂ। ਪਿਛਲੇ 13 ਸਾਲ ਤੋਂ ਅਸੀਂ ਇਹ ਜਗ੍ਹਾ 'ਤੇ camp ਲਗਾ ਰਹੇ ਹਾਂ। 5 ਦਿਨ ਦਾ camp ਹੁੰਦਾ, ਪਹਿਲੇ 5 ਨਰਾਤਿਆਂ 'ਚ ਅਸੀਂ ਇਹ camp ਲਾਉਂਦੇ ਹਾਂ ਅਤੇ ਉੱਦਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ camp ਲਾਉਂਦੇ ਰਹਿੰਦੇ ਹਾਂ। ਇੱਕ ਮਹੀਨੇ ਦੇ ਵਿੱਚ ਇੱਕ ਦੋ camp ਤਾਂ ਕਿਤੇ ਨਾ ਕਿਤੇ ਲਾਉਂਦੇ ਹਾਂ। ਇੱਕ ਭਾਮ mata ji ਦੀ ਡਿਸਪੈਂਸਰੀ ਆ, ਉਹ ਵੀ ਅਸੀਂ ਚਲਾਉਂਦੇ ਹਾਂ, sewa ਕਰਦੇ ਹਾਂ ਮੰਦਰ ਭਾਮ। ਅਤੇ ਬਾਕੀ ਕੋਈ ਵੀ ਕਿਸੇ ਨੂੰ ਕਿੱਦਾਂ ਦੀ ਵੀ ਦਵਾਈ ਦੀ ਜ਼ਰੂਰਤ ਹੋਵੇ, ਅਸੀਂ ਹਾਜ਼ਰ ਹਾਂ, ਅਸੀਂ ਦਿੰਦੇ ਹਾਂ।
ਸਰ, ਇੱਥੇ ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਲਗਾਤਾਰ ਲਗਾਉਂਦੇ ਹੋਏ?
13 ਸਾਲ ਤੋਂ ਅਸੀਂ ਇਹ ਜਗ੍ਹਾ 'ਤੇ camp ਲਗਾ ਰਹੇ ਹਾਂ ਅਤੇ ਇੱਥੇ ਆਲੇ ਦੁਆਲੇ ਪਿੰਡਾਂ ਦੇ ਲੋਕ ਵੀ ਸਾਨੂੰ ਬਹੁਤ ਚਾਹੁੰਦੇ ਆ, ਉਹ ਵੀ ਸਾਡੇ ਕੋਲ 10-10 ਦਿਨ ਦੀ ਦਵਾਈ ਲੈ ਜਾਂਦੇ ਆ, ਅਸੀਂ ਉਹਨਾਂ ਨੂੰ ਵੀ ਦਵਾਈ ਦੇਈਦੀ ਆ। ਅਤੇ ਇੱਥੇ ਮਹਾਮਾਈ ਦਾ ਆਸ਼ੀਰਵਾਦ ਆ ਵੈਦ ਮੰਡਲ ਦੇ ਉੱਤੇ, ਅਤੇ ਮਹਾਮਾਈ ਸਾਨੂੰ ਤਾਕਤ ਦਿੰਦੀ ਆ ਕਿ ਅਸੀਂ ਇੱਥੇ ਹਰ ਸਾਲ 5 ਦਿਨ ਦਾ free medical camp ਲਗਾਈਏ।
ਤੇ ਹੁਣ ਸਰ ਕਿੰਨੇ ਕੁ ਮਰੀਜ਼ ਨੇ ਜਿਹੜੇ ਕਿ ਅੱਜ ਦੂਸਰਾ ਦਿਨ ਹੈ, ਕਿੰਨੇ ਕੁ ਨੂੰ ਟਰੀਟਮੈਂਟ ਦੇ ਚੁੱਕੇ ਹੋ ਜੀ?
ਅਸੀਂ 2 ਦਿਨਾਂ ਦੇ ਵਿੱਚ ਮਤਲਬ ਕਿ 2000 ਬੰਦੇ ਨੂੰ ਅਸੀਂ ਦਵਾਈ ਦੇ ਚੁੱਕੇ ਹਾਂ। ਜਦੋਂ ਅਸੀਂ 5 ਦਿਨ ਪੂਰੇ ਹੋਣੇ ਆ ਤੇ ਘੱਟੋ ਘੱਟ ਇਹ 20,000 ਬੰਦੇ ਨੂੰ ਦਵਾਈ ਅਸੀਂ ਦੇ ਦੇਈ ਆ। ਸ਼ਨੀ ਐਤਵਾਰ ਆ ਜਾਣਾ, ਸ਼ਨੀ ਐਤਵਾਰ ਨੂੰ ਬਹੁਤ ਭੀੜ ਹੁੰਦੀ ਆ ਤੇ ਸਾਰੇ ਬੋਲਣ ਵਾਲੇ ਭੀੜ ਹੁੰਦੀ ਆ ਤੇ ਸਾਰੇ ਮਤਲਬ ਕਿ ਇੱਥੇ ਕੱਲ੍ਹ ਜਦੋਂ ਉਦਘਾਟਨ ਕੀਤਾ 62 ਵੈਦ ਆਏ ਹੋਏ ਸੀ। 62 ਵੈਦਾਂ ਦੀ ਟੀਮ ਨੇ ਇੱਥੇ ਸ਼ੁਰੂ ਕੀਤਾ, ਹੁਣ ਉਹਨਾਂ ਦੀਆਂ ਡਿਊਟੀਆਂ ਲਾਤੀਆਂ, ਕਿਸੇ ਨੇ ਕੱਲ੍ਹ ਨੂੰ ਆਉਣਾ, ਕਿਸੇ ਨੇ ਪਰਸੋਂ ਨੂੰ ਆਉਣਾ।
ਇੱਦਾਂ ਹੀ ਸਾਰਿਆਂ ਦੀ ਡਿਊਟੀ, ਸਾਰਿਆਂ ਨੇ ਆਪਣੀ ਡਿਊਟੀ ਨਿਭਾਉਣੀ ਹੈ। ਜੈ ਧਨਵੰਤਰੀ, ਜੈ ਜੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੈਦ ਇਕਬਾਲ ਸਿੰਘ ਜੀ।
ਸਰ, ਇਹ camp ਲਗਾਇਆ ਗਿਆ ਹੈ ਸ਼ਰਧਾਲੂਆਂ ਵਾਸਤੇ, ਇੱਕ ਭਲਾਈ ਦਾ ਕੰਮ ਹੀ ਜਿਹੜਾ ਕਿ ਕੀਤਾ ਜਾ ਰਿਹਾ। ਕਿੰਨੇ ਕੁ ਜਿਹੜੇ ਕਿ ਟ੍ਰੀਟਮੈਂਟ ਲੋਕਾਂ ਨੂੰ ਦੇ ਚੁੱਕੇ ਹੋ ਇਹਨਾਂ 2 ਦਿਨਾਂ ਦੇ ਵਿੱਚ?
ਇਹ ਤਾਂ ਤਕਰੀਬਨ 2000 ਦੇ ਕਰੀਬ ਮਰੀਜ਼ ਨੂੰ ਦਵਾਈ ਦੇ ਚੁੱਕੇ ਆ। ਪਿੱਛੇ ਜਿੱਦਾਂ ਜਾਂਦੇ ਆ, ਸੱਟ ਚੋਟ ਲੱਗ ਜਾਂਦੀ ਆ, ਪੱਟੀਆਂ ਬੰਨ੍ਹਦੇ ਆ। ਸਾਡੇ ਇੱਥੇ ਆਂਟੀ ਜੀ ਵੈਦ ਇੰਦਰਜੀਤ ਕੌਰ ਜੀ, ਐਕਸੀਡੈਂਟ ਬਹੁਤ ਹੁੰਦੇ ਆ ਆਉਂਦੇ ਜਾਂਦਿਆਂ ਨੂੰ, ਤੇ ਕਾਫੀ ਮਤਲਬ ਲੋਕ ਰਾਤ ਦੇ 11-12 ਵਜੇ ਤੱਕ ਇਹ camp ਚੱਲਦਾ, ਸਵੇਰੇ ਸਟਾਰਟਿੰਗ ਹੋ ਜਾਂਦਾ 8 ਵਜੇ, ਤੇ ਕਾਫੀ ਸੰਗਤ ਜਿਹੜੀ ਆ ਦਵਾਈ ਲੈ ਕੇ ਜਾਂਦੀ ਆ। ਲਾਗੇ ਆਲੇ ਦੁਆਲੇ ਦੇ ਵੀ ਬਹੁਤ ਘਰ ਜਿਹੜੇ ਦਵਾਈ ਲੈ ਕੇ ਜਾਂਦੇ ਆ। ਪੁਰਾਣਾ camp ਲੱਗਦਾ ਹੈ।
ਸਰ, ਇੱਕ ਅਸੀਂ ਦੇਖਦੇ ਹਾਂ ਕਿ ਐਨਰਜੀ ਡਰਿੰਕਸ ਨੇ ਜਿਹੜੀਆਂ ਕਿ ਪੈਦਲ ਯਾਤਰਾ ਵੀ ਕਰਦੇ ਨੇ ਨੌਜਵਾਨ, ਖਾਸ ਕਰਕੇ ਉਹਨਾਂ ਵੱਲੋਂ ਐਨਰਜੀ ਡਰਿੰਕਾਂ ਪੀਤੀਆਂ ਜਾਂਦੀਆਂ ਨੇ, ਉਹ ਜਿੱਦਾਂ ਕਿ ਕਿਸ ਤਰ੍ਹਾਂ ਦੇ ਨਾਲ ਜਾਂ ਉਹ ਫਾਇਦੇਮੰਦ ਹੈ, ਨੁਕਸਾਨਦਾਇਕ ਹੈ, ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਜੀ?
ਸਾਡੇ ਕੋਲ ਤਾਂ ਇੱਥੇ ਜਿੱਦਾਂ ਮਰੀਜ਼ ਪੈਦਲ ਜਾ ਰਿਹਾ ਹੈ ਤੇ ਉਹ ਆਪਣੇ ਦਰਦਾਂ ਜ਼ਿਆਦਾ ਹੁੰਦੀਆਂ ਤੇ ਅਸੀਂ ਉਹਨਾਂ ਨੂੰ ਆਪਣੀ ਮੈਡੀਸਨ ਦਿੰਦੇ ਹਾਂ। ਬਾਕੀ ਉਹ ਜੋ ਆਪਣੇ ਤੌਰ ਤੇ ਜੋ ਖਾਣਾ ਪੀਣਾ ਉਹ ਖਾਈ ਜਾਂਦੇ ਆ। ਦਰਦਾਂ ਜ਼ਿਆਦਾ, ਪੈਰਾਂ 'ਚ ਛਾਲੇ ਹੋ ਜਾਂਦੇ ਆ, ਇੱਦਾਂ ਮਰੀਜ਼ ਉਲਟੀਆਂ ਟੱਟੀਆਂ ਵਾਲੇ ਜ਼ਿਆਦਾ ਇਹ ਸਾਡੇ ਕੋਲ ਆਉਂਦੇ ਹੈਗੇ।
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਜੈ ਧਨਵੰਤਰੀ, ਜੈ ਆਯੁਰਵੇਦ। ਮੇਰਾ ਨਾਮ ਇੰਦਰਜੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਹੁਸ਼ਿਆਰਪੁਰ ਤੋਂ ਹੀ ਹਾਂ ਜੀ।
ਮੈਮ, medical camp ਲਗਾਇਆ ਜਾ ਰਿਹਾ ਹੈ, ਕਿੰਨਾ ਕੁ ਜਿਹੜਾ ਕਿ ਫਾਇਦੇਮੰਦ ਇਹ ਚੀਜ਼ ਸਾਬਿਤ ਹੋ ਰਹੀ ਹੈ ਜੀ?
ਹਾਂਜੀ, ਇਹ ਬਹੁਤ ਫਾਇਦੇਮੰਦ ਹੈਗਾ ਆ ਸਭ ਇਹ, ਕਿਉਂਕਿ ਇੱਥੇ ਅਸੀਂ ਫਸਟ ਏਡ ਦਿੰਦੇ ਹਾਂ। ਕੋਈ ਵੀ ਮਰੀਜ਼ ਹੈ, ਕਈ ਵਾਰੀ ਆ ਮੋਟਰਸਾਈਕਲ ਸਕੂਟਰਾਂ ਦੇ ਵਿੱਚ ਐਕਸੀਡੈਂਟ ਹੋ ਜਾਂਦੇ ਆ, ਬੱਚਿਆਂ ਦੇ ਸੱਟਾਂ ਲੱਗ ਜਾਂਦੀਆਂ ਆ, ਰਗੜਾਂ ਲੱਗ ਜਾਂਦੀਆਂ, ਤੇ ਅਸੀਂ ਉਹਨਾਂ ਨੂੰ ਫਸਟ ਏਡ ਦਿੰਦੇ ਹੈਗੇ ਆ, ਪੱਟੀਆਂ ਕਰ ਦਿੰਦੇ ਆ। ਤੇ ਬਾਕੀ ਹੋਰ ਸਾਰੇ ਤਕਰੀਬਨ ਫਸਟ ਏਡ ਦਾ ਸਾਡੇ ਕੋਲ ਹੁੰਦਾ ਆ। ਹਰ ਤਰ੍ਹਾਂ ਦੀ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿਹੜਾ ਮਰੀਜ਼ ਸਾਡੇ ਕੋਲ ਆਵੇ ਤੇ ਉਹ ਸਹੀ ਹੋ ਕੇ ਜਾਵੇ ਜੀ।
ਸੋ ਇਹ ਜਿਹੜੇ ਕਿ medical camp ਜਿਨ੍ਹਾਂ ਦੇ ਵੱਲੋਂ ਲਗਾਇਆ ਹੋਇਆ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸੋ ਬਹੁਤ ਹੀ ਫਾਇਦੇਮੰਦ, ਲਗਭਗ ਉਹਨਾਂ ਦਾ ਕਹਿਣਾ ਹੈ ਕਿ 2 ਦਿਨ ਦੇ ਵਿੱਚ 2000 ਦੇ ਕਰੀਬ ਜਿਹੜੇ ਕਿ ਸ਼ਰਧਾਲੂ ਨੇ ਜਾਂ ਜਿਹੜੇ ਲੋਕ ਆਏ ਸੀ, ਉਹਨਾਂ ਦਾ ਟ੍ਰੀਟਮੈਂਟ ਜਿਹੜਾ ਕਿ ਫਸਟ ਏਡ ਉਹਨਾਂ ਨੂੰ ਦਿੱਤਾ ਜਾਂਦਾ ਹੈ। ਭਾਵੇਂ ਕਿਸੇ ਦੇ ਸੜਕ ਤੇ ਚੱਲਦੇ ਸੱਟ ਚੋਟ ਲੱਗ ਜਾਵੇ ਜਾਂ ਉੱਦਾਂ ਕਿਸੇ ਦਾ ਸਿਰ ਦੁਖ ਰਿਹਾ ਹੈ, ਡੀਹਾਈਡਰੇਸ਼ਨ ਹੋ ਰਹੀ ਹੈ ਜਾਂ ਲੂਜ਼ ਮੋਸ਼ਨ ਲੱਗੇ ਹੋਏ ਨੇ, ਉਹਨਾਂ ਦੀ ਦਵਾਈ ਜਿਹੜੀ ਕਿ ਪ੍ਰੋਵਾਈਡ ਕੀਤੀ ਜਾਂਦੀ ਹੈ। ਤਾਂ ਇੱਕ ਬਿਲਕੁਲ ਮੁਫਤ ਜਿਹੜੀ ਕਿ ਇਹ ਸੇਵਾ ਦਿੱਤੀ ਜਾ ਰਹੀ ਹੈ, ਦਵਾਈਆਂ ਵੀ free ਦਿੱਤੀਆਂ ਜਾ ਰਹੀਆਂ ਨੇ। ਤਾਂ ਜਿਹੜਾ medical camp ਇੱਥੇ ਲਗਾਇਆ ਹੋਇਆ ਇੱਕ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਰਿਹਾ ਹੈ। ਤਾਂ ਉੱਥੇ ਜੇਕਰ ਆਪਾਂ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਕਿ ਇਸ ਫੈਸਿਲਿਟੀ ਦਾ ਲੋਕ ਨੇ, ਸ਼ਰਧਾਲੂ ਨੇ ਪੂਰਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ।